ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਲੋਕਾਂ ਨੂੰ ਅਕਸਰ ਕਹਿੰਦੇ ਸੁਣਿਆ ਹੋਊਗਾ ਵੀ ਲਿਬਾਸ ਚੰਗਾ ਪਾਉਣਾ ਚਾਹੀਦਾ, ਕੱਪੜੇ ਚੰਗੇ ਪਾਉਣੇ ਚਾਹੀਦੇ ਨੇ। ਮੈਂ ਵੀ ਕਈ ਮੁੰਡਿਆਂ ਨੂੰ ਪੁੱਛਿਆ, ਮੈਨੂੰ ਕਹਿ ਦਿੰਦੇ ਆ ਵੀ ਪੈਸਾ ਨਹੀਂ ਯਾਰ, ਨਹੀਂ ਤਾਂ ਕੱਪੜੇ ਢੰਗ ਦੇ ਪਾ ਲੈਂਦੇ। ਮਸਲਾ ਪੈਸੇ ਦਾ ਨਹੀਂ, ਲਿਬਾਸ ਧੋਤਾ, ਕੱਪੜੇ ਧੋਤੇ ਹੋਣੇ ਚਾਹੀਦੇ ਨੇ, ਕੱਪੜੇ ਸਿਉਂਤੇ ਹੋਣੇ ਚਾਹੀਦੇ ਨੇ, ਚਾਹੇ ਪਾਟੇ ਸਿਉਂਤੇ ਹੋਣ। ਕੱਪੜੇ ਇਸ ਤਰ੍ਹਾਂ ਦੇ ਪਾਉਣੇ ਚਾਹੀਦੇ ਨੇ ਜਿਹੜੇ ਤੁਹਾਡੇ ਸਰੀਰ ਦੇ ਉੱਤੇ ਜਚਣ, ਜਿਹਦੇ ਵਿੱਚ ਤੁਸੀਂ ਡੀਸੈਂਟ ਲੱਗੋ। ਪਹਿਰਾਵਾ ਤੁਹਾਡਾ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਕਿ ਤੁਹਾਡਾ ਪਹਿਰਾਵਾ ਹੀ ਦੁਨੀਆ ਨੂੰ ਹੁਕਮ ਦੇਵੇ। ਜਦੋਂ ਤੁਸੀਂ ਸਾਇੰਸ ਪੜ੍ਹੋਗੇ ਤਾਂ ਤੁਹਾਨੂੰ ਪਤਾ ਲੱਗੂਗਾ ਦੁਨੀਆ ਦੀ ਸਾਈਕੋਲੋਜੀ ਕਿਸ ਤਰ੍ਹਾਂ ਵਰਕ ਕਰਦੀ ਹੈ। ਤੁਹਾਡਾ ਲਿਬਾਸ ਦੁਨੀਆ ਨੂੰ ਹੁਕਮ ਦੇਵੇ ਕਿ ਉਹ ਤੁਹਾਡੀ ਇੱਜ਼ਤ ਕਰਨ।